ਮਾਧੋਪੁਰੀ ਦੀ ਪੁਲੀ ਜਿਹੜੀ ਪੁਰਾਣੀ ਪੁਲੀ ਬਣੀ ਹੋਈ ਆ, ਉਹ 1 ਕਰੋੜ 96 ਲੱਖ ਦੀ ਲਾਗਤ ਦੇ ਨਾਲ ਇਹ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਸੂਬੇ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹ ਕੇ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਇਹਨਾਂ ਸਕੂਲਾਂ 'ਚ ਸੂਬੇ ਦੇ ਹਰ ਬੱਚੇ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਦੀ ਸਿਰਫ ਇਮਾਰਤ ਹੀ ਸ਼ਾਨਦਾਰ ਨਹੀਂ ਹੈ, ਸਗੋਂ ਇਸ ਦੇ ਕਲਾਸਰੂਮ, ਲਾਇਬ੍ਰੇਰੀਆਂ, ਪ੍ਰਯੋਗਸ਼ਾਲਾਵਾਂ ਅਤੇ ਬਾਥਰੂਮ ਵੀ ਸ਼ਾਨਦਾਰ ਹਨ। ਇੰਨਾ ਹੀ ਨਹੀਂ, punjab ਸਰਕਾਰ ਵੱਲੋਂ ਇਹਨਾਂ ਸਕੂਲਾਂ 'ਚ ਦੂਰੋਂ ਆਉਣ ਵਾਲੇ ਬੱਚਿਆਂ ਦੇ ਲਈ ਫ੍ਰੀ ਬੱਸ ਸੇਵਾ ਵੀ ਮੁਹੱਈਆ ਕਰਵਾਈ ਜਾ ਰਹੀ ਹੈ।
ਸ਼ਾਮ ਵਾਲੀ ਸ਼ਿਫਟ ਜਿਹੜੀ ਹੈ, ਖਾਸ ਤੌਰ ਤੇ ਸਰਦੀਆਂ 'ਚ, ਉਹਦੇ ਵਾਸਤੇ ਮਾਪਿਆਂ ਨੂੰ ਫਿਕਰ ਲੱਗੀ ਰਹਿੰਦੀ ਸੀ, ਹਨੇਰਾ ਹੋ ਜਾਂਦਾ ਸੀ ਜਲਦੀ। ਤਾਂ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਅੱਜ ਮੈਨੂੰ ਖੁਸ਼ੀ ਹੋਈ, 73 ਕਮਰੇ ਉੱਥੇ ਬਣ ਗਏ, ਸ਼ਾਨਦਾਰ ਸਕੂਲ ਬਣ ਗਿਆ, ਬੱਚੇ ਬੈਠੇ ਆ ਉਸ ਸਕੂਲ ਦੇ। ਤੇ ਮੈਂ ਕਈ ਕਲਾਸਰੂਮ ਦੇ ਵਿੱਚ ਗਿਆ, ਬਹੁਤ ਸਾਰੇ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਇੱਧਰ ਆ ਗਏ। ਕਈ ਬੱਚਿਆਂ ਨੇ ਮਾਪਿਆਂ ਨੂੰ ਦੱਸਿਆ ਕਿ ਮੈਂ ਉੱਥੇ ਜਾਣਾ, ਕਈ ਮਾਪਿਆਂ ਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਉੱਥੇ ਜਾਣਾ।
ਬਣਨ ਜਾ ਰਹੀ ਆ। ਇਹ ਲੋਕਾਂ ਦੀ ਬਹੁਤ ਦੇਰ ਦੀ ਡਿਮਾਂਡ ਸੀ। ਚਾਹੇ 1 ਕਰੋੜ 96 ਲੱਖ ਦਾ ਜਿਹੜੀ ਲਾਗਤ ਦੇ ਨਾਲ ਇਹ ਪੁਲੀ ਬਣਨੀ ਆ, ਚਾਹੇ ਪਰਲੀ ਵਾਰਡ ਦਾ ਕੰਮ ਆ, ਚਾਹੇ ਇੱਧਰਲੀ ਵਾਰਡ ਦਾ ਕੰਮ ਆ, ਇਹ ਸਾਰੇ ਸ਼ਹਿਰ ਦਾ ਪਲੇਸ ਇੱਥੋਂ ਜਿੰਨਾ ਸਾਡੇ ਵਪਾਰੀ ਭਾਈ ਨੇ, ਇਹਨਾਂ ਨੂੰ ਇਸ ਗੱਲ ਦੀ ਰਾਹਤ ਮਿਲੂਗੀ ਇਸ ਪੁਲੀ ਦੇ ਬਣਨ ਨਾਲ। ਦੋਨਾਂ ਪਾਸੇ ਦੇ ਹਲਕੇ ਗੁਰਦੁਆਰਾ ਸਾਡੇ ਇਤਿਹਾਸਕ ਗਊ ਘਾਟ ਸਾਹਿਬ, ਉੱਥੇ ਸੰਗਤ ਨੇ ਜਾਣਾ ਹੁੰਦਾ ਮੱਥਾ ਟੇਕਣ ਲਈ, ਉੱਧਰਲੇ ਪਾਸੇ ਜਾਮ ਹੁੰਦਾ ਤੇ ਇਹ ਵੀ ਬਣਨ ਨਾਲ ਇੱਕ ਪਾਸੇ ਉਹ ਟ੍ਰੈਫਿਕ ਲੰਘੀ ਜਾਊ, ਇੱਕ ਪਾਸੇ ਉਹ ਸੰਗਤ ਪੈਦਲ ਵੀ ਜਾਈ ਜਾਊਗੀ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ। ਮੈਂ ਅੱਜ ਇੱਥੇ ਗੈਬੀ ਜੀ ਦੇ ਨਾਲ ਸੈਣੀ ਸਾਹਿਬ, ਪੁਰੀ ਸਾਹਿਬ, ਸਾਰੇ ਜਿੰਨੇ ਆਮ ਆਦਮੀ, ਰਾਜੂ ਬੋਰਾ ਜੀ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਔਰ ਮੇਰੇ ਇਲਾਕਾ ਨਿਵਾਸੀ ਹਲਕਾ ਸੈਂਟਰ ਦੇ ਜਿੰਨੇ ਵੀ ਸਾਥੀ ਆ, ਸਾਰਿਆਂ ਵੱਲੋਂ ਮੈਂ ਇਸ ਕੰਮ ਦਾ ਜਿਹੜਾ ਅੱਜ ਇਹ ਉਦਘਾਟਨ ਕੀਤਾ ਪੁਲੀ ਦਾ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਕੰਮ ਤੁਸੀਂ ਕਰਾਉਣਾ, ਮੈਂ ਤਾਂ ਸਿਰਫ ਉਦਘਾਟਨ ਕਰਕੇ ਚੱਲਿਆ।
ਕੰਮ ਤੁਸੀਂ ਇਲਾਕੇ ਵਾਲਿਆਂ ਨੇ ਕਰਾਉਣਾ, ਜਿਵੇਂ ਤੁਹਾਡੀ ਤਸੱਲੀ ਨਾਲ, ਸੰਤੁਸ਼ਟੀ ਨਾਲ ਜਿਵੇਂ ਕਹੋਗੇ ਉੱਦਾਂ ਹੀ ਕੰਮ ਹੋਊਗਾ, ਕਿਉਂਕਿ ਇਹਨਾਂ ਦੀ ਸਹੂਲਤ ਲਈ ਆ। ਉਹ ਕੰਮ ਨੂੰ ਕੀ ਕਰਨਾ, ਜੇ ਕਿਸੇ ਦੀ ਸਹੂਲਤ ਗੁੰਮ ਜਵੇ ਤੇ ਉਹ ਕੰਮ ਕੀਤੇ ਦਾ ਕੀ ਫਾਇਦਾ? ਨਾ ਮੈਂ ਉਹ ਪਹਿਲੇ ਵਾਲੀਆਂ ਰਾਜਨੀਤੀਆਂ ਦੇ ਤੌਰ ਤੇ ਉੱਤੇ ਕਰਦਾ, ਨਾ ਮੈਂ ਉਹੋ ਜਿਹੀ ਸੋਚ ਰੱਖ ਕੇ ਕਰਦਾ। ਮੇਰੇ ਲਈ ਮੇਰੇ ਹਲਕਾ ਸੈਂਟਰ ਦੇ ਜਿਹੜੇ ਸਾਥੀ ਨੇ, ਉਹ ਮੇਰੇ ਲਈ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਮੈਂ ਆਪਣਾ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੀ ਨੀਅਤ ਨਾਲ ਕੰਮ ਕਰਾਉਣਾ ਵਾਂ, ਉਹਦੇ ਵਿੱਚ ਕੋਈ ਫਰਕ ਨਹੀਂਗਾ। ਮੈਂ ਸਾਰਿਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਕੰਮ ਤੁਸੀਂ ਆਪਣੀ ਸੰਤੁਸ਼ਟੀ ਨਾਲ ਕਰਾਇਓ, ਜਿਵੇਂ ਤੁਹਾਨੂੰ ਚੰਗਾ ਲੱਗੂਗਾ ਉੱਦਾਂ। ਸਾਰੇ ਦੁਕਾਨਦਾਰ, ਵਪਾਰੀ ਵੀਰ ਨੇ, ਕਿਸੇ ਨੂੰ ਵੀ ਇੱਕ 0% ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਦਿੱਤੀ ਜਾਊਗੀ।
ਠੀਕ ਹੈ sir, thank you, thank you.
ਜਿਹੜੇ ਪ੍ਰੋਜੈਕਟ ਹੈ ਵੀ ਇੱਕ ਸਭ ਤੋਂ ਵੱਡਾ ਪ੍ਰੋਜੈਕਟ ਕਿੰਨੇ?
ਦੇਖੋ, ਪ੍ਰੋਜੈਕਟ ਆਏ ਆ ਵੀ ਮੈਂ ਪਾਣੀ ਦੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਮੈਂ ਇੱਥੇ ਪਾਣੀ ਦੇ ਦਿਨਾਂ 'ਚ ਚਾਹੇ ਢੋਕਾ ਮਹੱਲਾ ਲਾ ਲਓ, ਚਾਹੇ ਕੁਛ, ਜਦੋਂ ਪਿਛਲੇ ਪਾਸੇ ਉਹ ਬੂਟੀ ਤੁਰ ਕੇ ਆਉਂਦੀ ਆ, ਇਹ ਜਿਹੜੀ ਪੁਲੀ ਆ ਉਹਦੇ ਵਿੱਚ ਉਹ ਬੂਟੀ ਫਸਣ ਨਾਲ ਸਾਰੇ ਪਾਣੀ ਦਾ ਜਿਹੜਾ ਬਹਾਵ ਆ ਉਹਦੇ ਨਾਲ ਘੱਟ ਹੁੰਦਾ ਔਰ ਸਾਰੇ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ ਧੁਰ ਤੋਂ ਧੁਰ ਤੱਕ। ਤਾਂ ਹੀ 1 ਕਰੋੜ 96 ਲੱਖ ਰੁਪਏ ਦੀ ਲਾਗਤ ਨਾਲ ਇਹ ਕੰਮ ਸਟਾਰਟ ਕਰਾਉਣ ਲੱਗਿਆ, ਵਧੀਆ ਰਾਹਤ ਨਾਲ, ਔਰ ਲੋਕ ਖੁਸ਼ ਹੋਊਗੇ ਵੀ ਕੋਈ ਵਧੀਆ ਕੰਮ ਹੋਇਆ। ਹਾਂਜੀ, ਟਾਈਮ ਦੇਖੋ, ਹੁਣ ਹਜੇ ਸੀਜ਼ਨ ਚੱਲ ਰਿਹਾ ਵਾ ਉਹਨਾਂ ਦਾ ਆ ਹੌਜ਼ਰੀ ਵਾਲਿਆਂ ਦਾ। ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਬਈ ਮੈਂ ਜਿੱਥੇ ਵੀ ਹਲਕੇ 'ਚ ਕੋਈ ਕੰਮ ਕਰਾਇਆ, 20 ਕਰੋੜ ਤੋਂ ਉੱਤੇ ਕੰਮ ਕਰਾ ਚੁੱਕਿਆ। ਮੈਂ ਹਰ ਬੰਦੇ ਦੀ ਸਲਾਹ ਨਾਲ, ਹਰ ਬੰਦੇ ਨੂੰ ਪੁੱਛ ਕੇ ਵੀ ਆਹ ਕੰਮ ਕਰਨ ਲੱਗਿਆ, ਕਿਉਂਕਿ ਜੇ ਕਿਸੇ ਦਾ ਨੁਕਸਾਨ ਹੋਵੇ ਉਸ ਕੰਮ ਕਰਾਏ ਦਾ ਕੀ ਫਾਇਦਾ? ਜੇ ਕਿਸੇ ਦੇ ਮਨ ਨੂੰ ਦੁਖਾ ਕੇ ਕਿਸੇ ਨੂੰ ਆਪਾਂ ਕੰਮ ਕਰੀਏ। ਇਹ ਪਹਿਲੀਆਂ ਰਾਜਨੀਤੀਆਂ ਸੀਗੀਆਂ, ਕਹਿਣਾ ਕੁਛ ਕਰਨਾ ਕੁਛ। ਸਾਡੀ ਨੀਅਤ 'ਚ ਵੀ ਫਰਕ ਨਹੀਂ, ਨੀਤੀ 'ਚ ਵੀ ਫਰਕ ਨਹੀਂ।
ਮਨਪ੍ਰੀਤ ਮੰਨਾ ਵੀ ਅੱਜ ਸ਼ਾਮਲ ਹੋਏ ਨੇ ਕਿਸ
ਅੱਜ ਮਨਪ੍ਰੀਤ ਮੰਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੋਰ ਕਮੇਟੀ ਦਾ ਮੈਂਬਰ ਸੀਗਾ, ਉਹ ਵੀ ਅੱਜ ਛੱਡ ਕੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਆਪਣੇ ਸਾਥੀਆਂ ਸਮੇਤ ਸਾਬਕਾ ਕੌਂਸਲਰ ਜਿਹੜੇ ਆ ਉਹਨਾਂ ਨੂੰ ਨਾਲ ਲੈ ਕੇ ਸ਼ਾਮਲ ਹੋਇਆ। ਉਹਦੇ 'ਚ ਆਮ ਆਦਮੀ ਪਾਰਟੀ ਦਾ ਤੇ ਹਲਕਾ ਸੈਂਟਰ ਦਾ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਉਹਨਾਂ ਦੇ ਆਉਣ ਨਾਲ ਦੋ ਵਾਰਡਾਂ ਦੇ ਵਿੱਚ ਬਹੁਤ ਵਧੀਆ ਫਰਕ ਪਊਗਾ।